ਹਾਂਜੀ, ਇਸ ਧਰਨੇ ਦੇ ਵਿੱਚ ਪਹੁੰਚੇ ਸਾਰੇ ਮੇਰੇ ਵੀਰਾਂ ਦਾ, ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀਰੇ। ਸਭ ਤੋਂ ਪਹਿਲਾਂ ਇੱਕ ਫਤਿਹ ਦੀ ਸਾਂਝ ਪਾਈਏ, ਗੱਜ ਕੇ ਬੋਲੋ ਸਾਰੇ ਜਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਦੇਖੋ, ਮੈਂ ਤੁਹਾਨੂੰ ਬੋਲਾਂ ਵੀ ਅੱਜ ਆਪਾਂ ਇੱਥੇ ਕਿਉਂ ਪਹੁੰਚੇ ਆ। ਆਪਾਂ ਨੂੰ ਬੜਾ ਟਾਈਮ ਹੋ ਗਿਆ ਇਸ ਵੇਟ ਕਰਦੇ ਹੋਏ ਵੀ ਕੀ ਪਤਾ ਸਾਡੀਆਂ ਲਿਸਟਾਂ ਅਪਲੋਡ ਹੋ ਜਾਣਗੀਆਂ, ਸਾਨੂੰ ਸਾਡਾ ਹੱਕ ਹੈ ਜਿਹੜਾ ਘਰੇ ਬੈਠੇ ਮਿਲ ਜੂਗਾ। ਬੜੀਆਂ ਮੀਟਿੰਗਾਂ ਕੀਤੀਆਂ ਯੂਨੀਅਨ ਨੇ, ਪਰ ਕੋਈ ਹੱਲ ਨਹੀਂ ਮਿਲਿਆ ਆਪਾਂ ਨੂੰ। ਆਖਰਕਾਰ ਥੱਕ ਹਾਰ ਕੇ ਆਪਾਂ ਨੂੰ ਧਰਨਿਆਂ ਦੀ ਨੌਬਤ ਜਿਹੜੀ ਆ ਗਈ ਹੈ। ਤੇ ਆਪਾਂ ਇੱਥੇ ਹੁਣ ਦੋ ਮਿੰਟ ਪਹਿਲਾਂ ਜਦੋਂ ਇੱਥੇ ਗੱਲਬਾਤ ਕਰ ਰਹੇ ਸੀ, ਪ੍ਰਸ਼ਾਸਨ ਪਿੱਛੇ ਬੈਠੇ ਸਟੂਡੈਂਟਸ ਨੂੰ ਇਹ ਸੀਗਾ ਵੀ ਕੀ ਪਤਾ ਕੀ ਗੱਲਬਾਤ ਹੋ ਰਹੀ ਹੈ, ਸਾਨੂੰ ਪਤਾ ਚੱਲਣਾ ਚਾਹੀਦਾ ਹੈ। ਉਦੋਂ ਇਹ ਗੱਲਬਾਤ ਹੋ ਰਹੀ ਸੀ, ਪ੍ਰਸ਼ਾਸਨ ਇਹ ਕਹਿ ਰਿਹਾ ਸੀ ਵੀ ਤੁਸੀਂ ਭਾਈ ਗੇਟ ਤੇ ਬੈਠੇ ਹੋ, ਤੁਹਾਡੇ ਲਈ ਇੰਨਾ ਕਾਫੀ ਹੈ ਤੇ ਤੁਹਾਨੂੰ ਗੇਟ ਤੇ ਬੈਠਣ ਤੋਂ ਨਹੀਂ ਰੋਕਿਆ ਗਿਆ, ਵੀ ਅਸੀਂ ਪੂਰਾ ਰੋਡ ਹੈ ਜਿਹੜਾ ਬਲੌਕ ਨਹੀਂ ਕਰਨ ਦਿਆਂਗੇ। ਪ੍ਰਸ਼ਾਸਨ ਨੇ ਇਹ ਆਪਣੇ ਨਾਲ ਇੱਥੇ ਖੜੇ ਨੇ ਇਹ ਗੱਲਬਾਤ ਕੀਤੀ। ਅਸੀਂ ਤਾਂ ਇਹ ਕਹਿੰਦੇ ਆ ਵੀ ਅਸੀਂ ਤਾਂ ਆਹ ਇੱਧਰਲਾ ਰੋਡ ਕੀ, ਅਸੀਂ ਤਾਂ ਧਰਨਾ ਵੀ ਨਹੀਂ ਲਾਉਣਾ ਚਾਹੁੰਦੇ। ਅੰਦਰ ਜਾਓ, ਗੱਲਬਾਤ ਕਰੋ, ਸਾਡੀਆਂ ਲਿਸਟਾਂ ਅਪਲੋਡ ਕਰਾ ਦਿਓ ਤੇ ਅਸੀਂ ਘਰੋਂ ਘਰੀ ਜਾਈਏ ਆਪਦੇ। ਅਸੀਂ ਇੰਨੇ ਵਿਹਲੜ ਨਹੀਂ ਆ ਜਾਂ ਇੰਨੇ ਮੂਰਖ ਨਹੀਂ ਆ ਜਾਂ ਅਸੀਂ ਬਿਨਾਂ ਗੱਲੋਂ ਆ ਕੇ ਇੱਥੇ ਧਰਨੇ ਤੇ ਬੈਠੇ ਰਹਾਂਗੇ। ਅਸੀਂ ਪੜ੍ਹੇ ਲਿਖੇ ਬੇਰੁਜ਼ਗਾਰ ਆ। ਸਾਡੀ ਇੱਕ ਨੌ ਮਹੀਨੇ ਦੀ ਟ੍ਰੇਨਿੰਗ ਪਿੱਛੇ ਸਾਨੂੰ ਇੱਥੇ ਵਾਰ-ਵਾਰ ਆਉਣਾ ਪੈ ਰਿਹਾ। ਕਿਸੇ ਦੇ ਘਰੇ ਕੋਈ ਬਹੁਤ ਜ਼ਰੂਰੀ ਕੰਮ ਹੈ, ਕਿਸੇ ਦਾ ਪਿਓ ਵੀ ਬਿਮਾਰ ਪਿਆ, ਕਿਸੇ ਦੀ ਮਾਤਾ ਵੀ ਬਿਮਾਰ ਪਈ ਹੈ, ਕਿਸੇ ਦੀ ਭੈਣ ਵੀ ਬਿਮਾਰ ਪਈ ਆ, ਤੇ ਸਾਨੂੰ ਇੱਕ ਮੂਰਖ ਸਮਝਿਆ ਜਾਂਦਾ ਵੀ ਜਦੋਂ ਜੀ ਕਰਦਾ ਚੱਕ ਕੇ ਮੂੰਹ ਧਰਨਿਆਂ ਤੇ ਆ ਜਾਂਦੇ ਨੇ। ਅਸੀਂ ਇੰਨੇ ਪਾਗਲ ਨਹੀਂ ਆ। ਸਾਡਾ ਮਸਲਾ ਓਨਲੀ ਸਤੱਤਰ ਸੌ ਰੁਪਏ ਦਾ ਸੀ। ਇੱਕ ਸਤੱਤਰ ਸੌ ਰੁਪਏ ਦੇ ਲਈ ਜਦੋਂ ਸਾਨੂੰ ਤਿੰਨ ਤਿੰਨ ਚਾਰ ਚਾਰ ਦਿਨ ਧਰਨੇ ਤੇ ਬੈਠਣਾ ਪੈ ਜਾਏ ਤਾਂ ਅਸੀਂ ਇਹ ਸੋਚ ਸਕਦੇ ਹਾਂ ਸਾਡੇ ਇੱਥੇ ਐਜੂਕੇਸ਼ਨ ਦਾ ਲੈਵਲ ਆ। ਤੇ ਆਪਾਂ ਜਿਹੜਾ ਅੱਜ ਸੈਂਟਰ ਸਰਕਾਰ ਨੂੰ ਗਾਲਾਂ ਕੱਢ ਰਹੇ ਆ ਨਾ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਬਜ਼ਾ ਕਰਨਾ ਚਾਹੁੰਦੀ ਹੈ ਸੈਂਟਰ ਸਰਕਾਰ, ਉਦੋਂ ਮਾੜੇ ਸਾਡੇ ਆਪਦੇ ਘਰ ਦੇ ਬਣੇ ਹੋਏ ਨੇ। ਅਸੀਂ ਪੇਪਰ ਪਾਸ ਕੀਤਾ ਤੇ ਸਾਨੂੰ ਇੱਕ ਸੈਲਰੀਆਂ ਦੇਣ ਦੇ ਲਈ ਇੱਕ ਧਰਨੇ ਵਾਰ-ਵਾਰ ਲਾਉਣੇ ਪੈ ਰਹੇ ਨੇ। ਕੀ ਗੱਲ ਪੰਜਾਬ ਸਰਕਾਰ, ਜਿਹੜੇ ਸਾਨੂੰ ਕਹਿੰਦੇ ਸੀ ਅਸੀਂ ਧਰਨਾ ਖਤਮ ਕਰ ਦਿਆਂਗੇ, ਅੱਜ ਇਹ ਧਰਨੇ ਤੇ ਬੈਠੀਆਂ ਮੇਰੇ ਭੈਣਾਂ ਨੇ ਦੱਸਿਆ ਤੁਹਾਨੂੰ ਕਿ ਤੁਹਾਡੇ ਕੋਲੇ ਕਵਰੇਜ ਨਹੀਂ ਪਹੁੰਚਦੀ ਸਾਡੀ।
ਇੱਕ ਇੱਕ ਮਿੰਟ ਦੀ ਇਨਫੋਰਮੇਸ਼ਨ ਆ, ਇੱਕ ਇੱਕ ਮਿੰਟ ਦੀ। ਤੁਸੀਂ ਸਤੱਤਰ ਸੌ ਰੁਪਏ ਦੇ ਕੇ ਇੱਕ ਸਾਡੀ ਟ੍ਰੇਨਿੰਗ ਲਵਾਉਣੀ ਸੀ। ਮੈਂ ਇੱਥੇ ਬੈਠੇ ਪ੍ਰਸ਼ਾਸਨ ਨੂੰ ਵੀ, ਜੇਕਰ ਤੁਸੀਂ ਆਪ ਸੋਚ ਲਿਓ, ਇੱਥੇ ਅਸੀਂ ਬੈਠੇ ਹਾਂ, ਤੁਹਾਡੇ ਭਰਾ ਬੈਠੇ ਆ, ਜੇ ਸਾਡੇ ਤੇ ਡਾਂਗਾਂ ਵੀ ਚਲਾਉਂਗੇ ਅਸੀਂ ਖਾ ਲਾਂਗੇ, ਪਰ ਅਸੀਂ ਆਪਦੇ ਹੱਕਾਂ ਦੇ ਲਈ ਬੈਠੇ ਆ। ਅਸੀਂ ਕੋਈ ਸਮਗਲਰ ਨਹੀਂ ਆ ਵੀ ਇੱਥੇ ਆ ਕੇ ਦੇਸ਼ ਦਾ ਬੇੜਾ ਗਰਕ ਕਰਨ ਲੱਗੇ ਹੋਏ ਆ। ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ। ਜੇਕਰ ਤੁਹਾਨੂੰ ਲੱਗਦਾ ਵੀ ਲਾਠੀ ਚਾਰਜ ਕਰਾਂਗੇ ਤਾਂ ਲਾਠੀ ਚਾਰਜ ਜੀ ਸਦਕੇ ਕਰੋ, ਪਰ ਅਸੀਂ ਲਿਸਟਾਂ ਲੈ ਕੇ ਬਿਨਾਂ ਘਰੋਂ ਘਰੀ ਨਹੀਂ ਜਾਣਾ। ਇਹ ਸਭ ਤਾਂ ਹੋਊਗਾ ਜੇ ਤੁਹਾਡੇ ਸਾਰਿਆਂ 'ਚ ਏਕਾ ਹੋਊਗਾ ਤੇ ਜੋਸ਼ ਹੋਊਗਾ। ਪੰਜਾਬੀ ਯੂਨੀਵਰਸਿਟੀ ਵੀ ਡਾਂਗਾਂ ਚੱਲੀਆਂ ਨੇ, ਉਹਨਾਂ ਨੇ ਹੱਸ ਕੇ ਖਾਧੀਆਂ ਨੇ, ਕਹਿੰਦੇ ਅਸੀਂ ਖਾਵਾਂਗੇ, ਪਰ ਹੱਕ ਲੈ ਬਿਨਾਂ ਖੜੇ ਨਹੀਂ ਹੋਣਾ ਅਸੀਂ। ਤੇ ਜੇਕਰ ਤੁਹਾਡੇ 'ਚ ਇਹ ਜਜ਼ਬਾ ਹੈਗਾ, ਭਾਵੇਂ ਪਾਣੀ ਵਾਲੇ ਟੈਂਕ ਲੈ ਆਉਣਾ, ਭਾਵੇਂ ਲਾਠੀ ਤੇ ਚਾਰਜ ਕਰ ਦੇਣਾ, ਪਰ ਆਪਾਂ ਇੱਥੇ ਬੈਠ ਕੇ ਆਪਦੇ ਹੱਕਾਂ ਦੇ ਲਈ ਓਨਾ ਚਿਰ ਨਹੀਂ ਜਾਵਾਂਗੇ ਘਰੋਂ ਘਰ ਜਿੰਨਾ ਚਿਰ ਲਿਸਟਾਂ ਅਪਲੋਡ ਨਹੀਂ ਹੋਣਗੀਆਂ। ਅਸੀਂ ਨਾ ਕਿਸੇ ਨੂੰ ਭੜਕਾਉਣ ਆਏ ਆ, ਇੱਥੇ ਕੱਲਾ ਕੱਲਾ ਧਰਨੇ ਤੇ ਬੈਠਾ ਆਪਦੇ ਹੱਕ ਦੇ ਲਈ ਜਾਗਰੂਕ ਸਟੂਡੈਂਟ ਆ। ਇੱਕ ਵਾਰ ਇੱਕ ਨਾਰਾ ਲਾ ਕੇ ਆਪਦਾ ਉਤਸ਼ਾਹ ਦਿਖਾ ਦਿਓ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਆਵਾਜ਼ ਆਈ ਨਹੀਂ, ਅੰਦਰ ਬੈਠੇ ਨੇ ਕੰਨਾਂ ਦੇ ਕੀੜੇ ਕੱਢਦੇ ਜੇ ਆਵਾਜ਼ ਤੋਂ ਬਾਕੀ ਦਮ ਰੱਖਿਆ। ਸਾਰੇ ਬਾਈ ਬਾਈ ਪੱਚੀ ਪੱਚੀ ਸਾਲ ਤੋਂ ਕੋਈ ਬੁੜੇ ਨਹੀਂ ਆ ਵੀ ਮੂੰਹ ਚੋਂ ਆਵਾਜ਼ ਨਹੀਂ ਨਿਕਲਦੀ। ਪਲੀਜ਼ ਇੰਨਾ ਉਤਸ਼ਾਹ ਦੇ ਨਾਲ ਬੋਲੋ ਵੀ ਇਹ ਪ੍ਰਸ਼ਾਸਨ ਨੂੰ ਉੱਥੇ ਖੜਨਾ ਵੀ ਔਖਾ ਹੋ ਜਾਏ, ਕੰਨਾਂ ਦੇ ਕੀੜੇ ਕੱਢਦਿਆ ਕਰੋ। ਤੁਹਾਡਾ ਉਤਸ਼ਾਹ ਤੁਹਾਡਾ ਤਾਂ ਜਿੱਤ ਹੋਊਗੀ। ਜੇ ਤੁਹਾਡੇ ਤੇ ਜੋਸ਼ ਆ, ਤੁਹਾਡਾ ਜੋਸ਼ ਤੁਹਾਡੀ ਜਿੱਤ ਹੈ। ਨਾ ਕਿ ਇਹ ਹੋ ਜਾਏ ਵੀ ਦੂਜਾ ਧਰਨਾ ਲਾਈ, ਦੂਜਾ ਬੋਲੀ ਜਾਂਦਾ ਤੇ ਮੈਨੂੰ ਕੀ ਹੋਇਆ। ਸਾਰੇ ਜਣਿਆਂ ਦਾ ਤਾਂ ਦੂਰ ਦੀ ਆਵਾਜ਼ ਨਿਕਲਣੀ ਚਾਹੀਦੀ ਹੈ ਪੂਰੀ। ਹਾਂਜੀ, ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਘਟੀਆ ਪ੍ਰਸ਼ਾਸਨ ਘਟੀਆ ਪ੍ਰਸ਼ਾਸਨ ਸਾਡੇ ਹੱਕ ਸਾਡੇ ਹੱਕ।
ਮੁਰਦਾਬਾਦ, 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 ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ।